ਇੱਕ ਤਾਂ ਉਧਰ ਕੈਨੇਡਾ ਅਮਰੀਕਾ ਵੱਲ ਕੰਮ ਖਰਾਬ ਹੋਇਆ ਪਿਆ, ਉਹ ਇੱਧਰ ਨੂੰ ਕੱਢੀ ਜਾਂਦੇ ਆ, ਠੀਕ ਹੈ ਨਾ। ਇੱਕ ਪੈਸੇ ਬਹੁਤ ਲੱਗਣ ਲੱਗ ਗਏ ਉੱਥੇ, ਕੰਮ ਕਿਹੜਾ ਸੌਖਾ ਹੈ। ਦੋ ਤਿੰਨ ਕਾਰਨ ਐਸੇ, ਇੱਕ ਇੱਥੇ ਨੌਕਰੀਆਂ ਮਿਲਣ ਲੱਗ ਗਈਆਂ, ਤਾਂ ਇਸ ਵਾਰ ਸਾਡੇ ਸਰਕਾਰੀ ਸਕੂਲ ਤੇ ਸਰਕਾਰੀ ਯੂਨੀਵਰਸਿਟੀਆਂ 'ਚ ਸਿਫਾਰਸ਼ਾਂ ਆਈਆਂ ਨੇ ਪਹਿਲੀ ਵਾਰ ਕਿ ਸਾਨੂੰ ਫਲਾਨੀ ਸਰਕਾਰੀ ਯੂਨੀਵਰਸਿਟੀ 'ਚ ਐਡਮਿਸ਼ਨ ਦਵਾ ਦਿਓ ਜੀ। ਓਵਰਫਲੋ ਹੋ ਗਿਆ ਸਾਡੀਆਂ ਸਾਰੀਆਂ ਯੂਨੀਵਰਸਿਟੀਆਂ ਤੇ ਸਾਰੇ ਕਾਲਜ। ਸੋ ਇਸ ਕਰਕੇ ਐਜੂਕੇਸ਼ਨ ਵਾਲੇ ਪਾਸਿਓਂ ਤੁਹਾਨੂੰ ਕਦੇ ਕੋਈ ਦਿੱਕਤ ਜਾਂ ਕੋਈ ਸੁਝਾਅ ਤੁਹਾਡਾ ਹੋਵੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਨਵੀਆਂ SMC ਬਣਾ ਰਹੇ ਹਾਂ, ਹੈ ਨਾ। ਜੇ ਤੁਹਾਡਾ ਕੋਈ ਸੁਝਾਅ ਹੈ ਪੜ੍ਹਾਈ ਨੂੰ ਹੋਰ ਬੈਟਰ ਕਰਨ ਲਈ, ਕੋਈ ਸਲਾਹ ਹੈ, ਕੋਈ ਸ਼ਿਕਵਾ ਹੈ, ਉੱਥੇ ਤੁਹਾਡੇ ਸੁਜੈਸ਼ਨ ਬਾਕਸ ਅਸੀਂ ਲਾ ਦਾਂਗੇ, ਤੁਸੀਂ ਉਹਦੇ 'ਚ ਲਿਖ ਕੇ ਪਾ ਦਿਓ। ਉਹ SMS ਜਿਹੜਾ ਸਕੂਲ ਮੈਨੇਜਮੈਂਟ ਕਮੇਟੀ ਦੇ ਜਿਹੜੇ ਚੇਅਰਮੈਨ ਜਾਂ ਮੈਂਬਰ ਹੋਣਗੇ, ਉਹ ਸਾਡੇ ਕੋਲੇ ਥਰੂ DO ਜਾਂ ਥਰੂ MLA ਸਾਡੇ ਕੋਲੇ ਪਹੁੰਚ ਜਾਣਗੇ, ਅਸੀਂ ਉਹ ਸੁਝਾਅ ਲਾਗੂ ਕਰਾਂਗੇ, ਕਿਉਂਕਿ ਜਿੱਥੇ ਸਮੱਸਿਆ ਉੱਥੇ ਉਹਦਾ ਜੜ ਹੈ। ਹੁਣ ਇੱਥੇ ਬੈਠਿਆਂ ਨੂੰ ਸਾਨੂੰ ਨਹੀਂ ਪਤਾ ਲੱਗਦਾ ਕਈ ਵਾਰੀ ਗੱਲਾਂ ਦਾ, ਜਿਹੜੀਆਂ ਤੁਸੀਂ ਧਰਤੀ ਤੇ ਜਮਾਂ ਬਿਲਕੁਲ ਗਰਾਊਂਡ ਤੇ ਰਹਿ ਕੇ ਫੀਲ ਕਰ ਸਕਦੇ ਹੋ ਕਿ ਆਹ ਗਲਤ ਹੋ ਰਿਹਾ ਇੱਥੇ। ਬਸ ਲੋਕਾਂ ਦਾ ਸਹਿਯੋਗ ਜਦੋਂ ਮਿਲ ਗਿਆ ਤਾਂ ਕਾਮਯਾਬੀ ਹੈ।